ਸਵਾਗਤ ਹੈ ਜੀ। ਅੱਜ ਆਪਾਂ ਅਮ, gururamdas ਜੀ ਦਾ ਉਚਾਰਨ ਕੀਤਾ ਹੋਇਆ ਇੱਕ ਸ਼ਬਦ, ਜੋ ਰਾਗ ਆਸਾ ਵਿੱਚ ਦਰਜ ਇੱਕ ਛੰਤ ਹੈ, ਤੇ ਆਪਾਂ ਇਸ ਦੀ ਚੌਥੀ ਪੌੜੀ, ਮਤਲਬ ਚੌਥੇ ਹਿੱਸੇ ਦੀ ਥੋੜੀ ਗਹਿਰਾਈ ਵਿੱਚ ਜਾਣਾ ਹੈ।
ਬਿਲਕੁਲ।
ਅੱਜ ਆਪਾਂ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਸੱਚੀ ਭਗਤੀ ਜਿਹੜੀ ਪ੍ਰਮਾਣ ਹੋਵੇ, ਉਹ ਅਸਲ 'ਚ ਹੈ ਕੀ।
ਹਾਂਜੀ, ਦੇਖੋ, ਇਹ ਬੜਾ ਮਤਲਬ ਬੁਨਿਆਦੀ ਸਵਾਲ ਹੈ ਤੇ ਗੁਰੂ ਸਾਹਿਬ ਇਸ ਪੌੜੀ 'ਚ ਇਸੇ ਗੱਲ ਤੇ ਜ਼ੋਰ ਦੇ ਰਹੇ ਨੇ ਕਿ ਬਾਹਰਲੇ ਕਰਮ ਕਾਂਡ ਜਾਂ ਜਿਵੇਂ ਆਪਾਂ ਕਹਿ ਲਈਏ ਧਾਰਮਿਕ ਦਿਖਾਵਾ, ਉਹ ਇੱਕ ਪਾਸੇ ਤੇ ਮਨ ਦੀ ਅੰਦਰਲੀ ਸਫਾਈ, ਅੰਦਰਲੀ ਸੱਚਾਈ ਉਹ ਦੂਜੇ ਪਾਸੇ, ਤੇ ਸਾਰਾ ਜ਼ੋਰ ਅੰਦਰਲੀ ਅਵਸਥਾ ਤੇ ਹੈ।
ਹੂੰ ਅੱਛਾ। ਹੂੰ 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 ਹੂੰ
ਇਹ ਸਮਝਣਾ ਬੜਾ ਦਿਲਚਸਪ ਹੈ ਕਿ ਕਿਵੇਂ ਬਾਹਰੋਂ ਬਹੁਤ ਕੁਝ ਕਰਕੇ ਵੀ ਜੇ ਅੰਦਰ ਖੋਟ ਹੈ ਤਾਂ ਸਭ ਵਿਅਰਥ ਹੋ ਜਾਂਦਾ ਹੈ।
ਹਾਂ ਹਾਂ, ਇਹ ਗੱਲ ਤਾਂ ਹੈ।
ਆਓ ਇਸ ਤੇ ਥੋੜਾ ਹੋਰ ਗੌਰ ਕਰੀਏ। ਬਾਣੀ ਚ ਆਉਂਦਾ ਹੈ ਕਿ ਲੋਕ ਕਈ ਤਰੀਕਿਆਂ ਨਾਲ ਰੱਬ ਮਨਾਉਣ ਲੱਗੇ ਹੋਏ ਨੇ।
ਹਾਂਜੀ ਹਾਂਜੀ।
ਗ- ਕੋਈ ਗਾਵੇਂ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਜਿਵੇਂ ਕੋਈ ਰਾਗ ਗਾ ਰਿਹਾ ਹੈ ਰਾਗੀ ਬਣ ਕੇ, ਕੋਈ ਸਾਜ਼ ਵਜਾ ਰਿਹਾ ਹੈ ਨਾਦੀ ਬਣ ਕੇ, ਕੋਈ ਵੇਦ ਪੜ੍ਹ ਰਿਹਾ ਹੈ ਬੇਦੀ ਬਣ ਕੇ।
ਠੀਕ ਹੈ।
ਪਰ ਫਿਰ ਇੱਥੇ ਆ ਕੇ ਗੱਲ ਬੜੀ ਮਤਲਬ ਘੁੰਮ ਜਾਂਦੀ ਹੈ, ਜਦੋਂ ਗੁਰੂ ਸਾਹਿਬ ਕਹਿੰਦੇ ਨਹੀਂ ਹਰ ਹਰ ਭੀਜੈ ਰਾਮ ਰਾਜੇ।
ਹਾਂਜੀ।
ਮਤਲਬ ਕਿ ਇਹਨਾਂ ਤਰੀਕਿਆਂ ਨਾਲ ਪਰਮਾਤਮਾ ਖੁਸ਼ ਨਹੀਂ ਹੁੰਦਾ। ਦੇਖੋ ਜੇ ਕਾਰਨ ਬਹੁਤ ਸਾਫ਼ ਦੱਸਿਆ gurbani 'ਚ।
ਅੱਛਾ, ਕੀ ਕਾਰਨ ਹੈ?
ਕਾਰਨ ਹੈ ਮਨ ਦਾ ਕਪਟ।
ਓਕੇ।
ਜਿਨ੍ਹਾਂ ਅੰਤਰ ਕਪਟ ਵਿਕਾਰ ਹੈ, ਜੇ ਮਨ ਦੇ ਅੰਦਰ ਛਲ ਹੈ, ਕਪਟ ਹੈ, ਅੰਦਰ ਵਿਕਾਰ ਭਰੇ ਪਏ ਨੇ, ਤਾਂ ਫਿਰ ਇਹ ਜਿੰਨੇ ਮਰਜ਼ੀ ਬਾਹਰਲੇ ਯਤਨ ਕਰ ਲੋ, ਗਾ ਲੋ, ਵਜਾ ਲੋ, ਪੜ੍ਹ ਲੋ, ਇਹ ਸਭ ਇੱਕ ਖੋਖਲਾ ਜਿਹਾ ਦਿਖਾਵਾ ਬਣ ਜਾਂਦਾ ਹੈ।
ਹੂੰ ਹਾਂਜੀ। ਅੱਛਾ।
ਗੁਰੂ ਸਾਹਿਬ ਤੈਨੂੰ ਕਹਿੰਦੇ ਨੇ ਤਿਨਾ ਰੋਏ ਕਿਆ ਕੀਜੈ, ਮਤਲਬ ਐਵੇਂ ਰੋਣ ਦਾ ਕੀ ਫਾਇਦਾ?
ਹਾਂ, ਮਤਲਬ ਬੇਕਾਰ ਦਾ ਰੋਣਾ।
ਹਾਂ ਬਿਲਕੁਲ, ਕਿਉਂਕਿ ਹਰ ਕਰਤਾ ਸਭ ਕੁਝ ਜਾਣਦਾ, ਉਹ ਕਰਤਾਰ ਤਾਂ ਸਭ ਕੁਝ ਜਾਣ ਹੀ ਜਾਣਾ, ਉਹਨੂੰ ਪਤਾ ਅੰਦਰ ਕੀ ਚੱਲ ਰਿਹਾ।
ਹਾਂਜੀ।
ਇਹ ਤਾਂ ਉਹੀ ਗੱਲ ਹੋਈ ਨਾ ਜਿਵੇਂ ਅੰਦਰ ਕੋਈ ਬਿਮਾਰੀ ਹੋਵੇ, ਕੋਈ ਰੋਗ ਹੋਵੇ ਤੇ ਆਪਾਂ ਉਤੋਂ ਮਲ ਮਲਾ ਕੇ ਛੁਪਾਉਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬ ਕਹਿੰਦੇ ਨੇ ਸਿਰ ਰੋਗ ਹੱਥ ਦੀਜੈ, ਅਸਲ ਬਿਮਾਰੀ ਤਾਂ ਅੰਦਰ ਹੈ।
ਹੂੰ
ਸੋ ਸਭ ਤੋਂ ਜ਼ਰੂਰੀ ਗੱਲ, ਕੇਂਦਰੀ ਨੁਕਤਾ ਇਹੀ ਹੈ ਕਿ ਅਸਲ ਬਦਲਾਵ ਅੰਦਰੋਂ ਆਉਣਾ ਹੈ, ਬਾਹਰੋਂ ਨਹੀਂ।
ਤਾਂ ਫਿਰ ਇਸ ਦਾ ਮਤਲਬ ਇਹ ਸਮਝੀਏ ਕਿ ਇਹ ਗਾਣਾ ਵਜਾਣਾ, ਪੜ੍ਹਨਾ, ਇਹ ਸਭ ਕੁਝ ਬਿਲਕੁਲ ਹੀ ਬੇਕਾਰ ਹੈ, ਭਾਵੇਂ ਮਨ ਸਾਫ਼ ਵੀ ਹੋਵੇ, ਜਾਂ ਫਿਰ ਕੋਈ ਖਾਸ ਤਰਜੀਹ ਦੀ ਗੱਲ ਹੈ, ਕੋਈ ਸ਼ਰਤ ਹੈ, ਤਾਂ ਫਿਰ ਸਹੀ ਰਾਹ ਕਿਹੜਾ ਹੋਇਆ?
ਨਹੀਂ, ਦੇਖੋ, ਗੱਲ ਨੂੰ ਸਮਝਣਾ ਪਊਗਾ। ਗੁਰੂ ਸਾਹਿਬ ਇਹਨਾਂ ਕੰਮਾਂ ਨੂੰ ਐਵੇਂ ਨਹੀਂ ਨਕਾਰ ਰਹੇ।
ਅੱਛਾ।
ਉਹ ਇਹਨਾਂ ਦੀ ਬੇਅਰਥ ਦੱਸ ਰਹੇ ਨੇ ਜਦੋਂ ਇਹ ਅੰਦਰ ਦੀ ਸੱਚਾਈ ਤੋਂ ਬਿਨਾਂ ਕੀਤੇ ਜਾਣ।
ਠੀਕ ਹੈ।
ਅਸਲ ਹੱਲ, ਅਸਲ ਰਾਹ ਗੁਰੂ ਦੀ ਸਿੱਖਿਆ ਤੇ ਚੱਲਣ ਵਿੱਚ ਹੈ। ਉਹ ਅਵਸਥਾ ਜਿਸ ਨੂੰ ਗੁਰਮੁਖ ਕਿਹਾ ਗਿਆ ਹੈ।
ਗੁਰਮੁਖ।
ਹਾਂ, ਉਹ ਬੰਦਾ ਜਿਹੜਾ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਹੈ। ਗੁਰੂ ਸਾਹਿਬ ਦੱਸਦੇ ਨੇ ਕਿ ਇਸ ਰਾਹ ਤੇ ਚੱਲ ਕੇ ਹੀ ਹਿਰਦਾ ਸੁੱਧ ਹੈ, ਮਤਲਬ ਮਨ ਸਾਫ਼ ਹੁੰਦਾ ਹੈ, ਪਵਿੱਤਰ ਹੁੰਦਾ ਹੈ।
ਹਾਂਜੀ।
ਜਿਨ੍ਹਾਂ ਨਾਨਕ ਗੁਰਮੁਖ ਹਿਰਦਾ ਸੁੱਧ ਹੈ। ਤੇ ਜਦੋਂ ਹਿਰਦਾ ਸੁੱਧ ਹੋ ਜਾਂਦਾ ਹੈ, ਉਸ ਹਾਲਤ 'ਚ, ਉਸ ਅਵਸਥਾ 'ਚ ਜਿਹੜੀ ਭਗਤੀ ਕੀਤੀ ਜਾਂਦੀ ਹੈ, ਉਹ ਫਿਰ ਹਰ ਭਗਤ ਹਰ ਲੀਜੈ।
ਅੱਛਾ, ਮਤਲਬ ਫਿਰ ਉਹ ਪਰਮਾਤਮਾ ਕਬੂਲ ਕਰਦਾ ਹੈ।
ਹਾਂਜੀ, ਉਹੀ ਭਗਤੀ ਪ੍ਰਵਾਨ ਹੁੰਦੀ ਹੈ। ਸੋ ਦੇਖੋ, ਤਰਜੀਹ ਵੀ ਹੈ ਤੇ ਸ਼ਰਤ ਵੀ ਹੈ।
ਹਾਂਜੀ।
ਪਹਿਲੀ ਸ਼ਰਤ ਹੈ ਮਨ ਦੀ ਸ਼ੁੱਧਤਾ। ਮਨ ਦੀ ਸ਼ੁੱਧਤਾ ਉਹ ਕਿਵੇਂ ਆਉਂਦੀ ਹੈ? ਗੁਰੂ ਦੇ ਰਾਹ ਤੇ ਚੱਲ ਕੇ।
ਠੀਕ ਹੈ।
ਤੇ ਫਿਰ ਉਸ ਸ਼ੁੱਧ ਮਨ ਨਾਲ ਕੀਤੀ ਭਗਤੀ ਹੀ ਅਸਲ ਭਗਤੀ ਹੈ, ਉਹੀ ਪ੍ਰਵਾਨ ਹੈ।
ਸੋ ਅੱਜ ਦੀ ਜਿਹੜੀ ਆਪਣੀ ਗੱਲਬਾਤ ਹੋਈ, ਇਹਦਾ ਮੁੱਖ ਸਾਰ, ਮਤਲਬ ਨਿਚੋੜ ਇਹ ਨਿਕਲਦਾ ਹੈ ਕਿ ਜਿਹੜੀਆਂ ਧਾਰਮਿਕ ਰਸਮਾਂ ਨੇ ਜਾਂ ਬਾਹਰਲੇ ਕੰਮ ਨੇ, ਭਾਵੇਂ ਉਹ ਉਹ ਕਿੰਨੇ ਵੀ ਵਧੀਆ ਲੱਗਣ ਦੇਖਣ ਨੂੰ, ਆਪਣੇ ਆਪ 'ਚ ਕਾਫੀ ਨਹੀਂ ਹਨ ਜੇ ਮਨ 'ਚ ਖੋਟ ਹੈ।
ਹਾਂ, ਛਲ ਕਪਟ ਹੈ, ਵਿਕਾਰ ਨੇ।
ਗੁਰੂ ਸਾਹਿਬ ਦਾ ਫਰਮਾਨ ਬਿਲਕੁਲ ਸਾਫ਼ ਹੈ, ਅਸਲ ਭਗਤੀ ਦੀ ਜੜ੍ਹ, ਉਹਦੀ ਨੀਂਹ ਸ਼ੁੱਧ ਹਿਰਦਾ ਹੈ।
ਹਾਂਜੀ, ਸ਼ੁੱਧ ਮਨ।
ਤੇ ਇਹ ਸ਼ੁੱਧਤਾ ਮਿਲਦੀ ਹੈ ਗੁਰੂ ਦੀ ਸਿੱਖਿਆ ਨੂੰ ਅਪਣਾਉਣ ਨਾਲ, ਕਮਾਉਣ ਨਾਲ, ਕਿਉਂਕਿ ਅਖੀਰ 'ਚ ਗੱਲ ਤਾਂ ਇਹੀ ਹੈ ਨਾ ਕਿ ਪਰਮਾਤਮਾ ਨੇ ਅੰਦਰ ਦੀ ਸੱਚਾਈ ਦੇਖਣੀ ਹੈ, ਬਾਹਰਲਾ ਦਿਖਾਵਾ ਨਹੀਂ।
ਤੇ ਅੱਜ ਦੀ ਵਿਚਾਰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਅਗਲੇ ਪੋਡਕਾਸਟ 'ਚ ਪੰਜਵੇਂ ਛੰਦ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
ਤੇ ਜੇ ਤੁਹਾਨੂੰ ਇਹ ਪੋਡਕਾਸਟ ਚੰਗੇ ਲੱਗਦੇ ਹਨ ਤਾਂ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਗੁਰੂ ਸਾਨੂੰ ਐਸੇ ਤਰ੍ਹਾਂ ਦੇ ਹੋਰ ਪੋਡਕਾਸਟ ਬਣਾਉਣ ਦੀ ਸਮਰੱਥ ਬਖਸ਼ਦੇ ਰਹਿਣ। ਭੁੱਲਾਂ ਚੁੱਕਾਂ ਦੀ ਮਾਫੀ।
waheguru ਜੀ ਕਾ ਖਾਲਸਾ।
waheguru ਜੀ ਕੀ ਫਤਿਹ।